ਹੋ ਗਈ ਜਿਹੜੀ ਹੋਣੀ।
ਹੈ, ਸਾਰਾ ਦਿਨ ਟੀਵੀ ਅੱਗੇ ਬੈਠੀ ਰਹਿੰਦੀ, ਇਲਜ਼ਾਮ ਲੱਗ ਗਿਆ ਮੰਮੀ ਤੇਰੇ ਤੇ।
ਤੇ ਲੱਗਣਾ ਹੀ ਆ।
ਤੇ ਬੈਠੀ ਵੀ ਰਹਿੰਦੀ ਹੈ, ਕੋਈ ਸ਼ੱਕ ਹੈ ਇਹਦੇ 'ਚ?
ਤੇ ਫਿਰ ਮੈਂ ਹੁਣ ਕੀ ਕਰਾਂ? ਮੈਂ ਤਾਂ ਨਹੀਂ ਕੰਮ ਹੁੰਦਾ ਤੇ ਫਿਰ ਮੈਂ TV ਅੱਗੇ ਹੀ ਬਹਿਣਾ, ਮੈਂ ਹੋਰ ਕਿੱਧਰ ਜਾਵਾਂ?
ਨਹੀਂ ਬੱਬੇ।
ਸਾਡੀ ਤਾਂ ਮਾਂ ਦਾ ਹੀ ਚਸਕਾ ਨਹੀਂ ਖਤਮ ਹੁੰਦਾ ਟੀਵੀ ਦਾ।
ਮੰਨੀ ਗੁੱਸੇ 'ਚ ਲੱਗਦੀ ਪ੍ਰਭ।
ਮਿਰਚਾਂ ਵੀ ਸਾਰੀਆਂ
ਤੜਵਾਤੀਆਂ ਵਾ ਵੀ ਉਹ ਹੋਰ ਉੱਗ ਪੈਣਗੀਆਂ।
ਇੱਕ ਭਿੰਡੀ ਲਈ ਫਿਰਦੀ ਵੇਲਾ। ਪਤਲੀ ਹੋ ਕੇ ਰਹਿਣਾ ਤੂੰ। 2 ਮਹੀਨੇ ਆਈਆਂ ਤੇ ਬੰਦ ਨਹੀਂ ਹੋਣੀ ਚਾਹੀਦੀ 20 ਮਿੰਟ ਤੋਂ ਪਹਿਲਾਂ ਟ੍ਰੈਡਮਿਲ। ਚੱਲ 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 ਚੱਲ, ਤੇਰੇ ਤੇ ਧਿਆਨ ਆ ਮੇਰਾ, ਇੱਧਰ ਨਾ ਵੇਖ। ਨਾਈਸ।
ਕਿਵੇਂ, ਠੀਕ ਹੋ?
ਸਰ, 26 ਵੀਜ਼ੇ ਕੈਨੇਡਾ ਦੇ ਆ, ਲੈ ਜਾਓ ਆ ਲੈਣ ਵੀ।
ਆ ਕਰ ਸੈਂਡ ਬਈ, ਜਲਦੀ ਕਰ।
ਬਸ ਹਫਤਾ ਹੀ ਮਹਾ, ਫਿਰ ਅਸੀਂ ਕਾਫੀ ਆਪਦੀ ਪੀਆ ਕਰਾਂਗੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬੇਇੱਜ਼ਤੀ ਹੈ, ਸਾਰਾ ਦਿਨ ਟੀਵੀ ਅੱਗੇ ਬੈਠੀ ਰਹਿੰਦੀ, ਇਲਜ਼ਾਮ ਲੱਗ ਗਿਆ ਮੰਮੀ ਤੇਰੇ ਤੇ।
ਹੋ ਗਈ ਜਿਹੜੀ ਹੋਣੀ। ਤੇ ਲੱਗਣਾ ਹੀ ਆ।
ਤੇ ਬੈਠੀ ਵੀ ਰਹਿੰਦੀ ਹੈ, ਕੋਈ ਸ਼ੱਕ ਹੈ ਇਹਦੇ 'ਚ?
ਤੇ ਫਿਰ ਮੈਂ ਹੁਣ ਕੀ ਕਰਾਂ? ਮੈਂ ਤਾਂ ਨਹੀਂ ਕੰਮ ਹੁੰਦਾ ਤੇ ਫਿਰ ਮੈਂ TV ਅੱਗੇ ਹੀ ਬਹਿਣਾ, ਮੈਂ ਹੋਰ ਕਿੱਧਰ ਜਾਵਾਂ? ਘਰੋਂ ਹੁਣ ਕਿੱਧਰ ਜਾਵਾਂ? ਜੇ ਮੈਂ ਬਾਹਰ ਜਾਂਦੀ ਆ ਤਾਂ ਮੈਨੂੰ ਕਹਿੰਦੇ ਤੂੰ ਚੁਗਲੀਆਂ ਕਰਨ ਜਾਂਦੀ।
ਗੁੱਡ ਮਾਰਨਿੰਗ ਬੱਬੇ।
ਕੁੜੀਆਂ ਨੂੰ ਚਸਕਾ ਹੁੰਦਾ ਵਾ।
ਗੁੱਡ ਮਾਰਨਿੰਗ ਬੱਬੇ।
ਸਾਡੀ ਤਾਂ ਮਾਂ ਦਾ ਹੀ ਚਸਕਾ ਨਹੀਂ ਖਤਮ ਹੁੰਦਾ ਟੀਵੀ ਦਾ।
ਮੰਨੀ ਗੁੱਸੇ 'ਚ ਲੱਗਦੀ ਪ੍ਰਭ।
ਮਿਰਚਾਂ ਵੀ ਸਾਰੀਆਂ ਤੜਵਾਤੀਆਂ ਵਾ ਵੀ ਉਹ ਹੋਰ ਉੱਗ ਪੈਣਗੀਆਂ।
ਇੱਕ ਭਿੰਡੀ ਲਈ ਫਿਰਦੀ ਵੇਲਾ। ਚੱਲ ਚੱਲ, ਪਤਲੀ ਹੋ ਕੇ ਰਹਿਣਾ ਤੂੰ। 2 ਮਹੀਨੇ ਆਈਆਂ ਤੇ ਬੰਦ ਨਹੀਂ ਹੋਣੀ ਚਾਹੀਦੀ 20 ਮਿੰਟ ਤੋਂ ਪਹਿਲਾਂ ਟ੍ਰੈਡਮਿਲ। ਚੱਲ ਚੱਲ, ਤੇਰੇ ਤੇ ਧਿਆਨ ਆ ਮੇਰਾ, ਇੱਧਰ ਨਾ ਵੇਖ। ਚੱਲ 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 ਚੱਲ, ਤੇਰੀ ਵਾਰੀ ਵੀ ਆਉਣ ਵਾਲੀ ਆ। ਆ ਜਾ ਆ ਜਾ, ਮੈਂ ਬੈਠਾ ਕਰਨਾ ਐ। ਐਪਲ ਵਾਚ ਦੀ ਵੈਰ ਨਾ ਇਹਨੂੰ ਪਤਾ ਕਾਹਦਾ ਲੱਗ ਗਿਆ ਐਪਲ ਵਾਚ। ਇਹ ਦੁਨੀਆ ਤੋਂ ਵੱਖਰੀ ਜਰਾਬਾਂ ਪਾ ਕੇ ਚੜੀ ਫਿਰਦੀ ਵੇਲਾ, ਬੂਟ ਪਾਏ ਨਹੀਂ ਗਏ ਨੇ।
ਬੂਟ ਪੈਂਦੇ ਨਹੀਂ ਮੇਰੇ।
ਪਰ ਇਹਨੇ ਵਜਨ ਘਟਾ ਲਿਆ, ਵੇਖ ਲਓ ਕਰੀ ਕਾ ਖੁੱਲੇ ਡੁੱਲੇ ਸੂਟ ਦੇ ਵਿੱਚ ਤੁਰੀ ਫਿਰਦੀ ਆ। ਕਿੰਨਾ ਵਜਨ ਤੇਰਾ ਘਟ ਗਿਆ?
12 ਕਿਲੋ।
12 ਕਿਲੋ ਨਹੀਂ, 12 ਤੋਂ ਵੱਧ ਗਿਆ ਹੁਣ, 12 ਪਿਛਲੀ ਵੀਕ ਸੀ।
ਹੁਣ ਤਾਂ ਕਿਸੇ ਹੋਰ ਗਵਾਚ ਗਿਆ ਨਾ, ਮੈਂ ਉੱਥੇ ਆ ਗਈ ਜਿੱਥੇ ਪਹਿਲਾਂ ਅਮਨ ਸੀ।
ਹੁਣ ਅਮਨ ਤੋਂ ਉਦੋਂ ਗਾਂਹ ਲੰਘ ਗਈ ਆ।
ਅਮਨ ਦਾ
ਅਮਨ 80 ਤੋਂ ਥੱਲੇ ਚਲ ਗਈ ਆ, 90 ਤੋਂ 80 ਤੋਂ ਥੱਲੇ ਚਲ ਗਈ ਉਹ, ਤੇ ਉਹ ਕਹਿੰਦੀ 65 ਕਿਲੋ ਤੇ ਜਾ ਕੇ ਰੁਕਣਾ ਮੈਂ। Wow, what a style bro, nice.
ਕਿਵੇਂ, ਠੀਕ ਹੋ?
ਸਰ, 26 ਵੀਜ਼ੇ ਕੈਨੇਡਾ ਦੇ।
ਓਏ ਹੋਏ ਯਾਰ, ਐ ਨੂੰ ਐ ਨੂੰ।
ਇਹ ਬਾਲੀ ਕੋ ਬਹੁਤ ਪੈਸਾ।
ਸੁੱਟ ਦੇਣੇ ਤੂੰ ਕਿ ਕਣਕ ਵੱਢ, ਝੋਨਾ ਵੱਢਿਆ।
ਮੈਂ ਹੁਣੇ ਨਾਲ ਹੀ ਲੈ ਜਾਣੇ ਆ।
ਹਾਂ, ਲੈ ਜਾਓ ਆ ਲੈਣ ਵੀ।
ਆ ਕਰ ਸੈਂਡ ਬਈ, ਜਲਦੀ ਕਰ।
ਰੈਡੀ ਹੋ ਗਿਆ ਬਸ। ਬਸ ਹਫਤਾ ਹੀ ਮਹਾ, ਫਿਰ ਅਸੀਂ ਕਾਫੀ ਆਪਦੀ ਪੀਆ ਕਰਾਂਗੇ।
ਐਡੇ ਕਮਲੇ ਕਿਤੇ ਸਾਡੇ ਨਿਆਣੇ ਆ, ਇਹਨਾਂ ਨੂੰ ਕਿਤੇ ਹੋਰ ਖੇਡਾਂ ਨਹੀਂ ਲੱਭੀਆਂ ਤਾਂ ਤੂੜੀ ਵਾਲੇ ਕੁੱਪ ਤੇ ਹੀ ਲੱਗੇ ਪਏ ਸਲਾਈਡਿੰਗ ਕਰਨ। ਨਹਾ ਧੋ ਕੇ ਅਸੀਂ ਨਹੀਂ ਅੱਜ ਤੁਹਾਨੂੰ ਇਦਾਂ ਦੇ ਗੰਦੇ ਲਿਬੜੇ ਤਿਬੜਿਆਂ ਨੂੰ ਬੈੱਡ ਤੇ ਪੈਣ ਦੇਣਾ। ਨਹਾਉਣਾ ਪੈਣਾ ਦੁਬਾਰਾ। ਮਾਮੇ ਨੂੰ ਮੈਂ ਦੱਸਦੀ ਆ ਵੀ ਤੇਰੇ ਕੁੱਪ ਦਾ ਹਾਲ ਵੇਖ। ਹਾਏ ਹਾਏ, ਕੀ ਹਾਲ ਬਣਾ ਲਿਆ ਇਹਨਾਂ ਨੇ। ਇਹ ਪਾਟ ਜਾਣਾ ਤੇ ਤੁਹਾਡੀ ਬੇਇੱਜ਼ਤੀ ਹੋਣੀ ਫਿਰ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।